ਕੁਰਾਲੀ ਵਿਖੇ ਚੋਰਾਂ ਦੇ ਹੌਸਲੇ ਪੂਰੇ ਬੁਲੰਦ ਹਨ। ਇੱਕ ਤੋਂ ਬਾਅਦ ਇੱਕ ਵੱਖ-ਵੱਖ ਵਾਰਡ ਦੇ ਵਿੱਚ ਜਾ ਕੇ, ਦੁਕਾਨਾਂ ਦੇ ਵਿੱਚ ਜਾ ਕੇ ਜਿੱਥੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਉੱਥੇ ਹੀ ਅਲੱਗ ਕਿਸਮ ਦਾ ਇੱਕ ਚੋਰੀ ਦਾ ਮਾਮਲਾ ਵੀ ਸਾਹਮਣੇ ਆਇਆ ਹੈ, ਜਿੱਥੇ ਕੁਰਾਲੀ ਤੋਂ ਹੀ ਪੱਤਰਕਾਰ ਪੰਕਜ ਭਸੀਨ ਦੇ ਘਰ ਇੱਕ ਮਹੀਨੇ ਦੇ ਵਿੱਚ ਹੀ ਤੀਸਰੀ ਵਾਰ ਚੋਰਾਂ ਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ, ਪੱਤਰਕਾਰ ਪੰਕਜ ਭਸੀਨ ਦੀਆਂ ਨੇ, ਜੋ ਕਿ ਆਪਣੇ ਘਰ ਦੇ ਹਾਲਾਤ ਦਿਖਾ ਰਹੇ ਨੇ, ਜਿੱਥੇ ਚੋਰਾਂ ਦੁਆਰਾ ਵੱਡੀ ਲੁੱਟ ਕੀਤੀ ਗਈ ਹੈ ਤੇ ਲਗਾਤਾਰ ਤੀਸਰੀ ਵਾਰ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਘਰ ਦੇ ਹੀ ਦਰਵਾਜ਼ਿਆਂ ਨੂੰ ਤੋੜ ਕੇ, ਜਿੰਦਰਿਆਂ ਨੂੰ ਤੋੜ ਕੇ ਅੰਦਰ ਦਾਖਲ ਹੁੰਦੇ ਨੇ ਤੇ ਉਸ ਤੋਂ ਬਾਅਦ ਸਮਾਨ ਦੀ ਭੰਨਤੋੜ ਵੀ ਕਰਦੇ ਨੇ ਤੇ ਘਰ ਦੇ ਵਿੱਚ ਹੀ ਖੜਾ ਇੱਕ ਮੋਟਰਸਾਈਕਲ, ਜੋ ਕਿ ਮੇਨ ਗੇਟ ਤੋਂ ਤਾਂ ਨਹੀਂ ਟਪਾਇਆ ਜਾ ਸਕਦਾ ਸੀ, ਲੇਕਿਨ ਉਸ ਦੇ ਪੁਰਜੇ ਖੋਲ ਕੇ ਉਸ ਨੂੰ ਵੀ ਚੱਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਪੰਕਜ ਭਸੀਨ ਨੇ ਦੱਸਿਆ ਕਿ ਇੱਕ ਮਹੀਨਾ ਪਹਿਲਾਂ ਉਹਨਾਂ ਦੇ ਘਰੇ ਚੋਰੀ ਦੀ ਘਟਨਾ ਹੋਈ ਸੀ, ਜਿਸ ਉਪਰੰਤ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਦੀ ਜਾਣਕਾਰੀ ਦਿੱਤੀ ਗਈ ਸੀ ਅਤੇ ਪੂਰੇ ਇੱਕ ਮਹੀਨੇ ਦੇ ਅੰਦਰ ਹੀ ਦੁਬਾਰਾ ਫੇਰ ਤੋਂ ਚੋਰਾਂ ਦੁਆਰਾ ਇੱਕ ਦਿਨ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਅਤੇ ਲਗਾਤਾਰ ਦੂਸਰੇ ਦਿਨ ਫੇਰ ਇਸ ਘਰ ਦੇ ਵਿੱਚ ਚੋਰੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਸ ਘਰ ਦੇ ਵਿੱਚ ਉਹਨਾਂ ਦੇ ਮਾਤਾ-ਪਿਤਾ ਹੀ ਰਹਿੰਦੇ ਹਨ, ਜੋ ਕਿ ਅੱਜ ਕੱਲ੍ਹ ਕਿਸੇ ਕੰਮ ਦੇ ਲਈ ਬਾਹਰ ਗਏ ਹੋਏ ਹਨ ਅਤੇ ਜਦੋਂ ਉਹ ਆਉਣਗੇ ਤਾਂ ਉਹੀ ਇਸ ਮਕਾਨ ਦੇ ਵਿੱਚ ਰਹਿੰਦੇ ਹਨ ਅਤੇ ਚੋਰਾਂ ਨੂੰ ਕਿਸੇ ਤੋਂ ਇਸ ਗੱਲ ਦੀ ਭਿਣਕ ਲੱਗੀ ਹੋਵੇਗੀ ਕਿ ਇਸ ਘਰ ਦੇ ਵਿੱਚ ਕੋਈ ਨਹੀਂ ਰਹਿੰਦਾ। ਮੋਟਰਸਾਈਕਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਕਈ ਪੁਰਜੇ ਖੋਲ੍ਹ ਦਿੱਤੇ ਗਏ ਸਨ, ਜਿਨ੍ਹਾਂ ਨੂੰ ਕਿ ਦੁਬਾਰਾ ਅਸੈਂਬਲ ਕਰਵਾਇਆ ਗਿਆ ਹੈ। ਇਸ ਸੰਬੰਧੀ ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਬਹੁਤ ਜਲਦੀ ਜਿਸ ਨੇ ਵੀ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਸ ਨੂੰ ਫੜ ਕੇ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਫਿਲਹਾਲ ਤੁਹਾਨੂੰ ਸੁਣਾਉਂਦੇ ਹਾਂ ਕਿ ਪੰਕਜ ਭਸੀਨ ਇਸ ਪੂਰੀ ਘਟਨਾ ਬਾਰੇ ਕੀ ਜਾਣਕਾਰੀ ਦੇ ਰਹੇ ਹਨ ਅਤੇ ਕੀ ਕੁਝ ਚੋਰਾਂ ਨੇ ਇਸ ਘਰ ਦੇ ਵਿੱਚੋਂ ਚੋਰੀ ਕੀਤਾ ਹੈ।
ਤੁਹਾਡਾ ਘਰ ਹੈ ਜੀ ਇਹ?
ਹਾਂਜੀ, ਹਾਂਜੀ, ਮੇਰਾ ਘਰ ਹੈ ਜੀ।
ਇਹ ਚੋਰੀ ਦੂਸਰੀ ਵਾਰ ਸੁਣਨ ਚ ਆਇਆ?
ਦੂਸਰੀ ਵਾਰ ਹੋਈ ਹੈ ਜੀ। ਇਹਦੇ ਵਿੱਚ ਮੇਰਾ ਬੈਟਰਾ ਲੈ ਗਏ, ਮੋਟਰਸਾਈਕਲ ਦੀ ਪਲੇਟਾਂ ਪਲੂਟਾਂ ਲੈ ਗਏ ਸਾਰੀਆਂ, ਸਮਾਨ ਉਤਾਰ ਕੇ ਲੈ ਗਏ ਨਵੇਂ ਮੋਟਰਸਾਈਕਲ ਦਾ।
ਅੱਛਾ।
ਤੇ ਹੋਰ ਕੋਈ ਸਮਾਨ ਦੇਖ ਰਹੇ ਹਾਂ ਵੀ ਕੋਈ ਸਮਾਨ ਹੈ ਇੱਦਾਂ ਦਾ ਹੈਗਾ ਤਾਂ ਉਹ ਪਤਾ ਲੱਗੂਗਾ ਜੀ, ਹੁਣ ਦੇਖ ਰਹੇ ਹਾਂ ਹਾਲੇ।
ਕੋਈ ਪਹਿਲਾਂ ਜਿਵੇਂ ਪਹਿਲੀ ਚੋਰੀ ਹੋਈ ਸੀ, ਉਸ ਟਾਈਮ ਵੀ ਤੁਸੀਂ ਥਾਣੇ ਦੇ ਦਰਖਾਸਤ ਦਿੱਤੀ ਸੀ, ਕੀ ਹੁਣ ਤੱਕ ਕੋਈ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਸਾਹਮਣੇ?
ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ, ਕਿਸੇ ਵੀ ਤਰ੍ਹਾਂ ਦੀ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਪ੍ਰਸ਼ਾਸਨ ਨੂੰ ਹੱਥ ਜੋੜ ਕੇ ਵੀ ਕਹਿ ਲਿਆ ਕਈ ਵਾਰ, ਪਰ ਉਹਨਾਂ ਨੇ ਕੋਈ ਗੌਰ ਨਹੀਂ ਕਰੀ।
ਇਹ ਫਿਰ ਸੁੰਨਾ ਰਹਿੰਦਾ ਮਕਾਨ ਇਹ ਜਦੋਂ ਖਾਲੀ ਹੁੰਦਾ ਮਕਾਨ ਇਹ?
ਹਾਂ, ਮੇਰੇ ਪੇਰੈਂਟਸ ਆਉਂਦੇ ਆ, ਉਹ ਇੱਥੇ ਰਹਿੰਦੇ ਆ।
ਠੀਕ ਹੈ।
ਤੇ ਮੈਂ ਵੀ ਕਦੀ ਕਦੀ ਇੱਥੇ ਰਹਿੰਦਾ।
ਤੇ ਤੁਹਾਡਾ, ਮੈਂ ਇੱਕ ਵਾਰੀ ਹੈਪੀ, ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਦਿਖਾ ਦੇ, ਗੱਡੀ ਇਹਨਾਂ ਦੀ ਉਹ ਖੜੀ ਹੈ ਤੇ ਇੱਥੇ ਮੋਟਰਸਾਈਕਲ ਵੀ ਖੜਾ ਸੀ, ਜਿਸ ਨੂੰ ਚੱਕਣ ਲਈ ਸਪੈਸ਼ਲ ਚੋਰ ਆਏ ਸੀ। ਪਰ ਇੱਥੇ ਅੱਜ ਜਦੋਂ ਅਸੀਂ ਐਂਟਰੀ ਕੀਤੀ ਅੱਜ ਇਸ ਮਕਾਨ ਦੇ ਵਿੱਚ, ਦੁਬਾਰਾ ਆਏ ਹਾਂ ਅੱਜ, ਕਿਉਂਕਿ ਜਦੋਂ ਕੱਲ ਇੱਥੇ ਚੋਰੀ ਨੂੰ ਅੰਜਾਮ ਦੇਣ ਲਈ ਚੋਰ ਪਹੁੰਚੇ ਸੀ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਸੀ ਤੇ ਪਰਿਵਾਰਕ ਮੈਂਬਰ ਵੀ, ਭਸੀਨ ਜੀ ਵੀ ਇੱਥੇ ਪਹੁੰਚੇ ਸਨ। ਤੇ ਉਦੋਂ ਤੁਹਾਨੂੰ ਦੱਸ ਦਈਏ ਕਿ ਇਹ ਦਰਵਾਜ਼ਾ ਜੋ ਤੁਸੀਂ ਮੇਨ ਇਹ ਦਰਵਾਜ਼ਾ ਦੇਖ ਰਹੇ ਹੋ, ਕਿਉਂਕਿ ਸਾਰਿਆਂ ਨੂੰ ਫਰੰਟ ਤੇ ਜਿੰਦਾ ਲੱਗਿਆ ਸੀ ਮੇਨ ਦਰਵਾਜ਼ੇ ਨੂੰ। ਉਸ ਤੋਂ ਬਾਅਦ ਇਹ ਦਰਵਾਜ਼ਾ ਅੰਦਰੋਂ ਬੰਦ, ਕਿਉਂਕਿ ਜੇ ਆਪਾਂ ਗੱਲ ਕਰੀਏ ਤਾਂ ਇੱਧਰੋਂ ਬੰਦ ਕਰਕੇ, ਇਸ ਤਰ੍ਹਾਂ ਬੰਦ ਕਰਕੇ ਦਰਵਾਜ਼ਾ ਇੱਥੋਂ ਸਾਰੇ ਬੰਦ ਕਰਕੇ ਇਹ ਲੋਕ ਫਰੰਟ ਤੇ ਜਿੰਦਾ ਲਗਾ ਕੇ ਸਾਰੀ ਕੋਠੀ ਇਹ ਬੰਦ ਕੀਤੀ ਹੋਈ ਸੀ। ਪਰ ਜਦੋਂ ਅਸੀਂ ਅੱਜ ਇੱਥੇ ਪਹੁੰਚਦੇ ਹਾਂ ਤੇ ਅੱਜ ਇਹ ਦਰਵਾਜ਼ੇ ਫਿਰ ਖੁੱਲੇ ਮਿਲਦੇ ਨੇ। ਉਹ ਵੀਡੀਓ ਵੀ ਤੁਹਾਡੇ ਨਾਲ ਅਸੀਂ ਨਾਲ ਦੀ ਨਾਲ ਸ਼ੇਅਰ ਕਰੂੰਗੇ, ਇਹਦੇ ਵਿੱਚ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਨਾਲ ਦੀ ਨਾਲ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਅੰਦਰ ਚੋਰਾਂ ਨੇ ਕਿੰਨਾ ਖੜਦੁੰਮ ਮਚਾਇਆ। ਤੇ ਸਭ ਤੋਂ ਵੱਡੀ ਇੱਥੇ ਜੇ ਆਪਾਂ ਗੱਲ ਕਰੀਏ, ਜੋ ਭਸੀਨ ਜੀ ਦੱਸ ਰਹੇ ਨੇ ਕਿ ਸ਼ਾਇਦ ਜਦੋਂ ਇੱਥੇ ਇਹ ਪਰਿਵਾਰ ਪਹੁੰਚਦਾ, ਚੋਰੀ ਦਾ ਜਦੋਂ ਪਤਾ ਲੱਗਦਾ ਵੀ ਚੋਰ ਆਏ ਨੇ, ਉਸ ਤੋਂ ਬਾਅਦ ਇੱਥੇ ਪਹੁੰਚਦਾ ਹੈ। ਸ਼ਾਇਦ ਉਹ ਕੋਠੀ ਵੱਡੀ ਹੈ, ਇਹ ਮਕਾਨ ਕਾਫੀ ਵੱਡਾ ਹੈ, ਅੰਦਰ ਖਾਲੀ ਹੈ ਤੇ ਸਮਾਨ ਕਾਫੀ ਪਿਆ ਹੈ। ਕਿਆ ਪਤਾ ਚੋਰ ਅੰਦਰੇ ਲੁਕ ਗਿਆ ਹੋਵੇ ਜਾਂ ਉਹ ਇਹਨਾਂ ਦੇ ਜਾਣ ਤੋਂ ਬਾਅਦ ਨਿਕਲਿਆ ਹੋਵੇ। ਇੱਥੋਂ ਤੱਕ ਕਿ ਬੰਦਾ ਟਾਇਲਟ ਵੀ ਇੱਥੇ ਇਸ ਕਮਰੇ ਵਿੱਚ ਟਾਇਲਟ ਤੱਕ ਵੀ ਗੰਦ ਵੀ ਇੱਥੇ ਪਾ ਕੇ ਗਿਆ, ਉਹ ਟਾਇਲਟ ਵੀ ਇੱਥੇ ਹੀ ਕਰਕੇ ਗਿਆ। ਤੇ ਹੋ ਸਕਦਾ ਵੀ ਅੰਦਰੇ ਰਾਤ ਲੁਕਿਆ ਹੋਵੇ, ਅੱਜ ਨਿਕਲਿਆ ਹੋਵੇ। ਪਰ ਜਿਸ ਤਰ੍ਹਾਂ ਦੀ ਗੱਲਬਾਤ ਭਸੀਨ ਜੀ, ਤੁਹਾਨੂੰ ਕੀ ਲੱਗਦਾ ਕਿ ਦੁਬਾਰੇ ਆਇਆ ਹੋਊਗਾ ਜਾਂ ਅੰਦਰੇ ਲੁਕਿਆ ਹੋਊਗਾ?
ਅੰਦਰੇ ਲੁਕਿਆ ਵਾ ਲੱਗਦਾ, ਕਿਉਂਕਿ ਦਰਵਾਜ਼ਾ ਅੰਦਰ ਤੋਂ ਬੰਦ ਤਾਂ ਅੰਦਰੋਂ ਹੀ ਖੁੱਲਿਆ।
ਅੰਦਰੋਂ ਹੀ ਖੁੱਲਿਆ।
ਜਦਕਿ ਪ੍ਰਸ਼ਾਸਨ ਵੀ ਇੱਥੇ ਆਇਆ, ਰਾਤ ਚੈੱਕ ਕਰਕੇ ਗਿਆ ਸਾਰਾ।
ਅੱਛਾ, ਹੁਣ ਅੱਜ ਜਿਹੜੀ ਤੁਸੀਂ ਜਾਂਚ ਪੜਤਾਲ ਕੀਤੀ, ਉਹਦੇ ਵਿੱਚ ਕੋਈ ਨੁਕਸਾਨ, ਸਿਰਫ ਕੱਪੜੇ ਵਗੈਰਾ ਹੀ ਖੜਾਏ ਗਏ ਨੇ ਜਾਂ ਕੁਝ ਲੈ ਵੀ ਗਏ?
ਕੱਪੜੇ ਵਗੈਰਾ ਖੰਡਾਏ ਗਏ ਆ ਤੇ ਹੁਣ ਬਾਕੀ ਸਮਾਨ ਤਾਂ ਦੇਖਣਾ ਪਊਗਾ ਜੀ, ਕਿਆ ਕਿਆ ਮਾਪਿਆਂ ਨੂੰ ਪਤਾ ਹੋਊਗਾ ਜੀ ਕਿਆ ਨੁਕਸਾਨ ਹੋਇਆ ਕਿਆ ਨਹੀਂ।
ਉਹ ਮਾਪਿਆਂ ਨੂੰ ਪਤਾ ਪਿਤਾ ਨੂੰ ਪਤਾ। ਤੇ ਪ੍ਰਸ਼ਾਸਨ ਤੋਂ ਕੀ ਹੁਣ ਉਮੀਦ ਹੈ?
ਪ੍ਰਸ਼ਾਸਨ ਨੂੰ ਮੈਂ ਇਹੀ ਮੰਗ ਕਰਦਾ ਵੀ ਪ੍ਰਸ਼ਾਸਨ ਜਾਂ ਤਾਂ ਕੰਮ ਕਰੇ। ਅਗਰ ਪ੍ਰਸ਼ਾਸਨ ਕੰਮ ਹੀ ਨਹੀਂ ਕਰ ਰਿਹਾ ਕਿਸੇ ਦਾ ਵੀ, ਕੋਈ ਚੋਰ ਨੂੰ ਨਹੀਂ ਪਕੜ ਰਿਹਾ, ਕੋਈ ਕੁਛ ਨਹੀਂ ਕਰ ਰਿਹਾ, ਤਾਂ ਲੋਕ ਕਿੱਥੇ ਜਾਵੇ, ਕਿਹਨੂੰ ਕਹੇ?
ਪੱਤਰਕਾਰਾਂ ਦਾ ਹੀ ਇਹ ਹਾਲ ਹੋ ਗਿਆ।
ਪੱਤਰਕਾਰਾਂ ਦੇ ਨਾਲ ਹੀ ਇਹੀ ਹੋ ਰਿਹਾ ਤਾਂ ਅੱਗੇ ਕਿਆ ਹੋਊਗਾ? ਪ੍ਰਸ਼ਾਸਨ ਕਿਆ ਕਰ ਰਿਹਾ ਇਸ ਟਾਈਮ? ਸੁੱਤਾ ਪਿਆ ਕਿਆ ਪ੍ਰਸ਼ਾਸਨ?
ਤੇ।